ਲਾਈਨ ਅਪ ਕਰ ਦਿਓ ਜੀ, ਦੋਨੋਂ ਟੀਮਾਂ ਲਾਈਨ ਅਪ ਕਰ ਦੀ ਬੇਨਤੀ ਆ। ਫਤਿਹ ਮਾਰ ਵਿਸਲ, ਟੀਮਾਂ ਲਾਈਨ ਅਪ। ਹਾਂਜੀ, ਬੇਨਤੀ ਆ ਜੀ, ਦੋਨੋਂ ਟੀਮਾਂ ਲਾਈਨ ਅਪ ਹੋ ਜਾਓ, ਇੱਕੋ ਹੀ ਲਾਈਨ ਬਣਾ ਲਓ ਵੀਰੇ। ਕੋਕੀ ਭਲਵਾਨ ਵੱਲੋਂ ਮਾਨ ਵਾਲੇ ਦੀ ਟੀਮ ਦੇ ਖਿਡਾਰੀ ਜਿੰਨੇ ਜੱਫੇ ਲਾਉਣਗੇ, ਪਰ ਜੱਫੇ ਤੇ 100 ਰੁਪਇਆ ਦੇ ਕੇ ਵੱਡੇ ਸਨਮਾਨ ਹੋਣਗੇ। 58 ਕਿਲੋ ਵਾਲੀਆਂ ਟੀਮਾਂ ਨੂੰ ਲਾਲ ਸੱਦਾ ਜੀ ਸਾਡਾ, 58 ਕਿਲੋ ਭਾਰ ਵਾਲੀਆਂ ਟੀਮਾਂ ਕਿਰਪਾ ਕਰਕੇ ਜਲਦੀ ਨਾਲ ਐਂਟਰੀ ਕਰਾ ਲੈਣ। ਸਾਡੇ ਵੀਰ ਬੈਠੇ ਆ ਤੇ ਨਾਲ ਦੀ ਨਾਲ ਵੇਟ ਕਰਾ ਲੈਣ। ਦਿਲਪ੍ਰੀਤ ਸਾਡੇ ਨਾਲ ਸੰਪਰਕ ਕਰ ਲਵੇ ਜੀ। ਆਓ ਜੀ, ਪਹਿਲਾ ਮੈਚ ਸ਼ੁਰੂ ਕਰੀਏ। ਸਾਡੀ ਪ੍ਰਬੰਧਕ ਕਮੇਟੀ ਆ ਜਾਵੇ। ਹਰਪਿੰਦਰ ਬਾਈ, ਵਿਰਸਾ, ਸ਼ਿਵਰਾਜ, ਹੈਪੀ, ਸਗਨਦੀਪ, ਹਰਜਿੰਦਰ, ਦਿਲਪ੍ਰੀਤ, ਗੁਰਪ੍ਰੀਤ ਸਿੰਘ ਜੀ, ਨਾਲ ਸਾਡੀ ਗ੍ਰਾਮ ਪੰਚਾਇਤ ਜੀ, ਸ਼ੁਪਿੰਦਰ ਸਰਪੰਚ ਜੀ, ਕਾਬਲ ਬਾਈ ਜੀ, ਸਾਰੇ ਵੀਰ ਆਓ ਜੀ ਸਟੇਜ ਤੇ ਜਿੰਨੇ ਵੀ ਬੈਠੇ ਹੋ, ਤੁਹਾਡਾ ਮੈਂ ਕਿਰਪਾ ਕਰਕੇ ਸਾਰੇ ਗਰਾਊਂਡ 'ਚ ਆ ਜਾਈਏ ਆਪਾਂ।
ਆਏ ਅੱਜ ਮੁੰਡੇ? ਆਏ ਆ? 52 ਚ ਕਿ 53 ਚ?
ਤੇ ਮੇਲਾ ਜਿਹੜਾ ਸ਼ੁਰੂ ਕਰੀਏ।
ਕਿਹਦੇ ਕਿਹਦੇ ਚ ਆ ਉਹ?
ਆਹੀ ਛੋਟੇ ਵੇਟਾਂ 'ਚ ਹੀ ਆ।
ਛੋਟਿਆਂ ਦਾ ਤਾਂ ਹੈ ਨਹੀਂ।
ਬੰਦਾ ਇੱਥੋਂ ਦਾ ਸੀ, ਜਵਾਕ ਜਿਹਾ ਉਹ। ਇੱਥੋਂ ਦਾ ਹੀ ਸੀਗਾ ਉਹ, ਉਹ ਖਰਾਬ ਕਰ ਗਿਆ ਮੈਚ ਆਪਣਾ।
ਕੋਈ ਨਹੀਂ।
ਮੈਂ ਮਗਰੋਂ ਲੜ ਕੇ ਗਿਆ, ਰਿਸ਼ਤਾ ਵਗ ਗਿਆ ਜੀ ਬਾਬਾ। ਕੀ ਮਾਨ ਵਾਲਾ, ਆਹੋ, ਰੌਲਾ ਤਾਂ ਆਹੀ ਸੀ, ਤਾਂ ਹੀ ਮੈਂ ਨਹੀਂ ਬੋਲਿਆ।
ਉਹ ਸਾਡੀ ਪੀਤੀ
ਇੱਕ ਗਰਾਊਂਡ 'ਚ ਆਪਾਂ ਵੜ ਨਹੀਂ ਸਕਦੇ ਨਾ ਨਸ਼ਾ ਕਰਕੇ। ਅਗਲਾ ਕਹੂਗਾ, ਯਾਰ ਤੁਸੀਂ ਇਹ ਗੰਦ ਪਾਈ ਜਾਂਦੇ ਹੋ।
ਆਓ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਖਿਡਾਰੀਆਂ ਨੂੰ ਅਸ਼ੀਰਵਾਦ ਦੇਣ ਦੇ ਵਾਸਤੇ ਸਾਡੇ ਪਿੰਡ ਦੇ ਮੋਹਤਬਰ ਵੀਰ, ਗ੍ਰਾਮ ਪੰਚਾਇਤ, ਸਾਡੇ ਕਲੱਬ ਦੇ ਮੁੰਡੇ। ਆਓ ਜੀ, ਬਹੁਤ ਬਹੁਤ ਧੰਨਵਾਦ ਜੀ ਸ਼ਪਿੰਦਰ ਜੀ ਸਰਪੰਚ, ਨਾਲ ਗ੍ਰਾਮ ਪੰਚਾਇਤ, ਸੋ ਸਾਡੇ ਕਲੱਬ ਵਾਲੇ ਵੀਰ, ਸਾਰੇ ਮੈਂਬਰ ਹੈ ਜੀ ਨਾਲ ਭੋਲਾ ਸਿੰਘ, ਬਲਕਰਨ ਸਿੰਘ, ਹਰਜਿੰਦਰ ਸਿੰਘ, ਪਵਨਾ ਜੀ ਮੈਂਬਰ, ਰਾਜ ਜੀ, ਰੁਪਿੰਦਰ, ਅਜੇ ਅਰੋੜਾ, ਜਸਵੰਤ ਸਿੰਘ ਜੀ, ਸੋ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਜੀ। ਦੋਨੋਂ ਟੀਮਾਂ ਦੇ ਨਾਲ ਇੱਕ ਗਰੁੱਪ ਫੋਟੋ।
ਜਗਦੇਵ ਸਿੰਘ ਜੀ, ਜਗਜੀਤ ਸਿੰਘ ਜੀ ਪ੍ਰਧਾਨ, ਬਲਦੇਵ ਸਿੰਘ ਜੀ, ਸੁਖਮੰਦਰ ਸਿੰਘ ਜੀ, ਕਾਕੂ ਸਿੰਘ ਜੀ, ਗੁਰਦੀਪ ਸਿੰਘ ਜੀ, ਸ਼ਿਵਰਾਜ ਬਾਈ ਸਾਡਾ, ਪ੍ਰਕਾਸ਼ ਸਿੰਘ ਜੀ, ਗੁਰਪ੍ਰੀਤ ਖੱਟਾ ਵੀ ਅੱਜ ਮੁੱਛਾਂ ਖੁੱਲ੍ਹੀਆਂ ਕਰੀਆਂ, ਭਾਵੇਂ ਖਰਬੂਜਾ ਖੜਾ ਲਾ। ਦਵਿੰਦਰ ਸਿੰਘ ਜੀ ਔਲਖ।
ਉਧਰ ਹੀ ਚੱਲ ਗਏ।
ਨਛੱਤਰ ਸਿੰਘ ਜੀ ਫੌਜੀ।
ਇੱਥੇ ਆਏ।
ਰਵਿੰਦਰ ਰਹਿ ਨਾ ਜਾਵੇ ਵੀ ਦੱਸ ਦੇ ਫਿਰ। ਹੈਪੀ ਸਾਡਾ ਸੈਕਟਰੀ ਸਾਹਿਬ। ਆ ਜਾਓ ਬਾਈ ਜੀ, ਤੁਸੀਂ ਵੀ ਆ ਜਾਓ। ਦੀਪ ਆ ਜਾ ਬਾਈ, ਬਲਦੇਵ ਜੀ ਆ ਜਾਓ ਸਾਰੇ ਜੀ। ਆ ਜਾਓ, ਜਿਹਨਾਂ ਦਾ ਨਾਮ ਨਹੀਂ ਜਾਂਦਾ ਭਾਈ ਦੱਸ ਦਿਓ। ਖਾਨਾ ਸਿੰਘ ਜੀ, ਹਰਦੇਵ ਸਿੰਘ ਜੀ, ਬਾਬੂ ਮਾਨ।
ਹੋਰ
ਸਾਰਾ ਸਾਡੇ, ਕਿਆ ਬਾਤ ਹੈ। ਤੇ ਜਿਹੜੇ ਛੋਟੇ ਛੋਟੇ ਬੱਚੇ ਬੈਠੇ, ਤੁਸੀਂ ਇੱਕ ਪਾਸੇ ਬਹਿ ਜਾਓ ਕੁਰਸੀਆਂ ਤੇ। ਬਹੁਤ ਸਿਆਣੇ ਹੋ, ਸੋ ਮਿਹਰਬਾਨੀ। ਆਓ ਗਰੁੱਪ ਫੋਟੋ, ਬਹੁਤ ਵੱਡੀ ਗਰੁੱਪ ਫੋਟੋ ਹੋਣੀ ਹੈ ਕਿ ਆਉਂਦੀਆਂ ਹਨੇਰੀਆਂ ਅੱਗੇ ਤੂਫਾਨ ਚਲੇ ਜਾਂਦੇ ਨੇ, ਯਾਦਾਂ ਸਾਡੇ ਕੋਲੇ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਸੋ ਤਾੜੀਆਂ ਮਾਰ ਦਈਏ। ਬਹੁਤ ਬਹੁਤ ਧੰਨਵਾਦ ਜੀ ਸਾਰੇ ਪਿੰਡ ਵਾਸੀਆਂ ਦਾ, ਗ੍ਰਾਮ ਪੰਚਾਇਤ, ਨਗਰ ਨਿਵਾਸੀ, ਟੂਰਨਾਮੈਂਟ ਕਮੇਟੀ ਦੇ ਮੈਂਬਰ ਸਾਹਿਬਾਨ। ਡਾਕਟਰ ਜਸੀਰ ਜੀ ਪਹੁੰਚ ਚੁੱਕੇ ਆ, ਸੋ ਬਹੁਤ ਬਹੁਤ ਧੰਨਵਾਦ ਜੀ।
ਤੇਰਾ ਬਈ ਲਿਫਾਫਾ।
ਕੀ ਕਰੀ ਜਾਂਦਾ ਕਿ ਲਾਈਵ ਲਾਈ ਜਾਂਦਾ ਤੂੰ?
ਲਾਈਵ ਕਰ ਰੱਖਿਆ।
10:30, 11 ਸਹੀ ਹੈ।
ਇੱਥੇ ਰੱਖ ਦੇ।
ਸੋਚਦੇ ਤੈਨੂੰ ਪਤਾ ਮੇਰਾ
ਇੱਥੇ ਹੀ ਰੱਖ ਦੇ, ਮੈਂ ਦੇ ਦਾਂ ਜੀ, ਮੈਂ ਕੀ ਪਾਉਣਾ ਕੀ ਆ?
ਪੱਲਾ ਤਾਂ ਬੋਚਣਾ ਹੀ ਚਾਹੀਦਾ ਫਿਰ, ਉਹੀ ਦਾ ਸਿਆਣਾ ਬੰਦਾ। ਅਰਨਬ ਜੋਤ ਮਾਨ, ਸਰਪੰਚ ਸਾਹਿਬ ਦਾ ਭਾਣਜਾ ਹੈ, ਸੋ ਮਾਣ ਵਾਲੀ ਗੱਲ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹਨੂੰ ਵੀ ਪਤਾ ਲੱਗ ਗਿਆ ਮੈਂ ਕੀ ਆ।
ਲਓ ਜੀ, 10.5, 11 ਪੁਆਇੰਟਾਂ ਦਾ ਮੈਚ ਇਸ ਵੇਲੇ ਕਬੱਡੀ ਦੇ ਮੈਦਾਨ 'ਚ ਸ਼ੁਰੂ ਹੋਣਾ ਹੈ। ਬਾਈ ਨੇ ਫੇਰ ਕੈਮਰਾ ਫੋਕਸ ਕਰ ਲਿਆ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। 10.5, 11 ਨੰਬਰ ਹੈ। ਗੁਰਪ੍ਰੀਤ ਸਾਈਡ ਤੇ ਆ ਜਾਈਏ, ਕੈਮਰਾ ਲੱਗਿਆ। ਵਿਰਸੇ ਬਾਈ, ਲਛਮਣ ਜੀ, ਸਾਈਡ ਤੇ ਆ ਜਾਈਏ ਸਾਰੇ ਜਾਣੇ। ਬਾਬੂ ਸਿੰਘ ਮਾਨ ਸਾਡਾ ਬਹੁਤ ਹੀ ਪਿਆਰਾ ਵੀਰ ਹੈ, ਸੋ ਧੰਨਵਾਦ ਜੀ। 58 ਕਿਲੋ ਵਾਲਿਆਂ ਨੂੰ ਬੇਨਤੀ, ਐਂਟਰੀ ਜ਼ਰੂਰ ਕਰਨੀ ਹੈ, 58 ਕਿਲੋ ਵਾਲੇ ਮੁੰਡੇ। ਸਕੂਟਰ ਤੇ ਬਿਠਾ, ਜਸਕਰਨ ਬੈਠੀਂ ਮਾੜਾ ਜਿਹਾ। ਬਹਿ ਜਾ। ਹਾਂਜੀ, ਜਾਲ ਟੱਪ ਕੇ ਕੋਈ ਨਾ ਆਵੇ, ਗੇਟ ਬਣਿਆ, ਐਂਟਰੀ ਕਾਊਂਟਰ ਬਣਿਆ ਜੀ, ਇੱਥੇ ਇੱਕ ਡਿਊਟੀ ਲਾ ਦਿਓ ਜੀ ਬੰਦੇ ਦੀ। ਸੈਮੀ ਫਾਈਨਲ ਮੈਚ ਸ਼ੁਰੂ ਹੋਣ ਲੱਗਿਆ ਜੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ। ਮਾਨ ਵਾਲਾ ਤੇ ਭੰਮੇ ਖੁਰਦ ਦਾ ਜਿਹੜਾ ਪਹਿਲਾ ਸੈਮੀ ਹੈ।
ਮਾਈਕ ਛੱਡ ਲਾ ਜੀ, ਔਨ ਕਰ ਲਾ, ਮਾਈਕ ਔਨ ਕਰ ਲਿਆ, ਬੋਲ ਕੇ ਦੇਖ ਲਾ, ਠੀਕ ਹੈ। ਲਓ ਜੀ, 44 45 ਟੀਮਾਂ ਆਈਆਂ ਸੀਗੀਆਂ, ਚਾਰ ਟੀਮਾਂ ਸਾਡੇ ਕੋਲੇ ਬਾਕੀ ਰਹਿ ਗਈਆਂ। ਸੋ ਬਹੁਤ ਸੋਹਣਾ ਮੈਚ, ਪਹਿਲੀ ਕਬੱਡੀ ਪੈ ਗਈ ਹੈ ਮੇਰੇ ਵੀਰੋ। ਕਿਹੜੇ ਪਾਸੇ ਆ ਮਾਨ ਵਾਲੇ ਦੇ ਖਿਡਾਰੀਓ? ਮਾਨ ਵਾਲੇ ਦੀ ਟੀਮ ਆ ਜਿਹੜੀ ਸੇਖੂ ਪਿੰਡ ਵਾਲੇ ਪਾਸੇ ਆ। ਬਿਜਲੀ ਮਸੀਤਾਂ ਵਾਲੇ ਦਾ ਪੁੱਤ ਨੰਬਰ ਲੈ ਗਿਆ ਨਾ ਉਹ ਮੁੰਡਿਓ। ਓਏ ਕੋਈ ਨਹੀਂ, ਕੁਛ ਨਹੀਂ ਹੋਇਆ।
ਲੜ ਪਏ ਪਹਿਲੀ ਰੇਡ ਤੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਨਾਂ ਕੀ ਹੈ ਤੇਰਾ? ਇੰਨਾ ਗੁੱਸਾ ਕਾਹਤੋਂ ਹੋ ਗਿਆ? ਕਹਿੰਦਾ ਮੇਰੇ ਮਾਰਿਆ, ਕਹਿੰਦਾ ਹੁਣ ਆ ਜੀ ਫਿਰ। ਯਾਰ ਇੱਕ ਥੋੜ੍ਹਾ ਜਿਹਾ ਠਾਮੇ ਨਾਲ ਖੇਡਿਆ ਕਰੋ। ਬਸ ਬੋਲਿਆ। ਲਓ ਇਸ ਵੇਲੇ ਕਬੱਡੀ ਪੈ ਗਈ ਮੇਰੇ ਵੀਰੋ। ਖੇਡ ਮੈਦਾਨ ਵਿੱਚ ਨੌਜਵਾਨ ਕਬੱਡੀ ਪਾ ਰਿਹਾ ਹੈ। ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਦੋਨੋਂ ਟੀਮਾਂ ਦੇ ਦਰਮਿਆਨ। ਪਰ ਸੱਤਾ ਪੁਆਇੰਟ ਜਾਫੀਆਂ ਦਾ। ਨਹੀਂ, ਨਹੀਂ, ਰੀਪਲੇ ਨਹੀਂ ਦਿੱਤਾ ਜਾਣਾ। ਪਲੀਜ਼ ਬੇਨਤੀ ਹੈ ਯਾਰ, ਅਜੇ ਤਾਂ ਪਹਿਲੀ ਰੇਡ ਪਈ ਆ, ਹੁਣੇ ਰੀਪਲੇ ਮੰਗਣ ਲੱਗੇ ਸੀ, ਕਿੱਥੇ ਪਾਰ ਲੱਗਾਂਗੇ ਜਾ ਕੇ। ਆ ਕਾਹਦੇ ਵਾਸਤੇ ਸੱਦਿਆ ਰੈਫਰੀ ਸਾਡੇ? ਦੇਖੋ, ਸਾਡੀ ਕਿਹੜਾ ਕੋਈ ਰਿਸ਼ਤੇਦਾਰੀ ਹੈ ਕਿਸੇ ਨੇ, ਸਾਨੂੰ ਤਾਂ ਸਾਰੇ ਇੱਕੋ ਜਿਹੇ ਹੈ। ਹਾਂਜੀ, ਰੇਡ ਪਾਓ ਜੀ। ਆ ਗਿਆ ਬਿਜਲੀ ਮਸੀਤਾਂ ਵਾਲਾ, ਬਹੁਤ ਤਕੜਾ ਖੇਡਿਆ ਦਾ ਪੁੱਤ ਕਬੱਡੀ ਪਾ ਰਿਹਾ ਹੈ ਇਸ ਸਮੇਂ। 58 ਕਿਲੋ ਦੀਆਂ ਟੀਮਾਂ ਵਜ਼ਨ ਕਰਾ ਲੈਣ ਜੀ। 58 ਦੀਆਂ ਟੀਮਾਂ ਨੂੰ ਬੇਨਤੀ ਹੈ, ਵਜ਼ਨ ਕਰਾ ਲੈਣ। ਲਓ ਸਾਹਮਣੇ ਪਾਈ ਆ ਕਬੱਡੀ ਲਾਲ ਕੱਛੇ ਵਾਲਿਆ। ਔਰ ਟੱਕਰ ਸਿਰੇ ਦੀ, ਲੱਗਿਆ ਜ਼ੋਰ ਇੱਕ ਪਾਸੇ। ਕਬੱਡੀ, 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 ਲੱਗ ਗਏ ਬ੍ਰੇਕ, ਲੱਗ ਗਏ ਬ੍ਰੇਕ, ਲੱਗ ਗਏ ਬ੍ਰੇਕ। ਐਨੀ ਖਿੱਚ ਕੇ ਬ੍ਰੇਕ ਕਾਹਤੋਂ ਮਾਰੀ ਕਿ ਟਾਇਰਾਂ ਵਿੱਚੋਂ ਅੱਗ ਨਿਕਲੀ। ਐਨ ਮੁੰਡੇ ਨੇ ਕਮਾਲ ਕਰ ਦਿੱਤੀ। ਹਾਂਜੀ, ਡਸਟਬਿਨ ਲੱਗੇ ਹੋਏ ਆ, ਸੋ ਚਾਹ ਪਾਣੀ ਪੀ ਕੇ ਕੱਪ ਆ ਜਿਹੜੇ ਉੱਥੇ ਰੱਖ ਦਿਆ ਕਰੋ। ਸ਼ਪਿੰਦਰ ਸਰਪੰਚ, ਸੋ ਬਹੁਤ ਬਹੁਤ ਧੰਨਵਾਦ ਬਾਈ ਦਾ। ਸ਼ਬਨੀਤ ਡੱਬਵਾਲੀ ਤੇ ਗਗਨਦੀਪ ਸਿੰਘ ਗੱਗੀ, ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣਾ ਮੈਚ ਇਸ ਵੇਲੇ ਖੇਡਿਆ ਜਾ ਰਿਹਾ ਕਬੱਡੀ ਦੇ ਮੈਦਾਨ ਦੇ ਵਿੱਚ, ਤਕੜਾ ਮੈਚ। ਇਸ ਤੋਂ ਬਾਅਦ ਮੈਚ ਖੇਡਿਆ ਜਾਣਾ ਹੈ ਸਾਧਨ ਵਾਸਤੇ ਬਾਬਾ ਸਰਵੰਗੀ ਕਲੱਬ ਰਾਮਾ ਪਿੰਡ। 58 ਦੀਆਂ ਟੀਮਾਂ ਨੂੰ ਬੇਨਤੀ ਆ ਜੀ, ਕਿਰਪਾ ਕਰਕੇ ਐਂਟਰੀ ਆ ਜਿਹੜੀ ਉਹ ਕਰਵਾ ਕੇ ਵਜ਼ਨ ਕਰਾ ਲੈਣ। ਕੋਕੀ ਭਲਵਾਨ ਵੱਲੋਂ ਮਾਨ ਵਾਲੇ ਦੀ ਟੀਮ ਦੇ ਖਿਡਾਰੀ ਜਿੰਨੇ ਜੱਫੇ ਲਾਉਣਗੇ, ਓਨੇ 100-100 ਦੇ ਮਾਨ ਸਨਮਾਨ ਦਿੱਤੇ ਜਾਣੇ ਆ। ਉਹ ਵਾਹ, ਉਹ ਮੁੰਡਿਆ, ਉਹੀ ਆ ਮੁੰਡਾ। ਬਹੁਤ ਵਧੀਆ ਖਿਡਾਰੀ ਇਸ ਸਮੇਂ ਭੰਮਿਆਂ ਵਾਲਾ ਮੁੰਡਾ ਲਾ ਤਕੜਾ ਜੱਫਾ, ਨੰਬਰ ਜੋੜ ਗਿਆ ਹੈ। 10.5, 11 ਨੰਬਰ ਹੈ ਜੀ, ਜਿਹੜੀ ਟੀਮ ਦੇ ਪਹਿਲਾਂ ਹੋ ਗਏ ਉਹ ਟੀਮ ਜੇਤੂ ਹੋਵੇਗੀ। ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਤਿਆਰ ਹੈ।
ਮੂਵ ਸਪਰੇ ਜਿਹੜੀ ਪਹੁੰਚਦੀ ਕਰ ਦਈਏ ਖੇਡ ਮੈਦਾਨ 'ਚ ਮੂਵ ਸਪਰੇ। ਲਓ ਪਾਈ ਹੋਈ ਕਬੱਡੀ ਹੈ। ਨੌਜਵਾਨ ਲਾਲ ਕੱਛੇ ਵਾਲਾ ਗੱਭਰੂ ਇਸ ਵੇਲੇ ਵਧਿਆ ਹੋਇਆ ਹੈ।
Double touch, double touch.
ਬਹੁਤ ਹੀ ਵਧੀਆ ਇਸ ਵੇਲੇ ਕਬੱਡੀ ਦੇ ਮੈਦਾਨ 'ਚ।
Double touch.
Double touch ਦੇ ਪੁਆਇੰਟ ਇਸ ਵੇਲੇ ਰੇਡਰ ਦੇ ਖਾਤੇ।
ਪਹਿਲਾਂ ਹੀ ਮਾਰ ਗਿਆ ਢੂਈ ਚ ਉਹ।
ਹਾਂਜੀ, ਪਾਓ ਜੀ ਅਗਲੀ ਕਬੱਡੀ। ਵਿਸ਼ਵ ਨਾਮ ਹੈ, ਵਿਸ਼ਵ ਕਬੱਡੀ ਪਾ ਰਿਹਾ, ਮਸੀਤਾ ਪਿੰਡ ਹੈ। ਡੱਬਵਾਲੀ ਦੇ ਲਾਗੇ ਕਰਕੇ ਅੱਜ ਅਲੀਕੇ ਵਾਲੇ ਜਵਾਲੇ ਨੰਬਰਦਾਰ ਦਾ ਕਹਿੰਦੇ ਕੱਪ ਨਾਲ ਸਨਮਾਨ ਕੀਤਾ ਜਾਣਾ ਗੁਰਪ੍ਰੀਤ ਵੱਲੋਂ। ਸੋ ਬਹੁਤ ਵੱਡਾ ਧੰਨਵਾਦ ਹੈ। ਲਓ ਇਧਰਲੇ ਪਾਸੇ ਵਾਹ ਹੋਈ ਗੱਭਰੂਆ, ਮੁੰਡੇ ਨੇ ਕਮਾਲ ਕਰ ਦਿੱਤੀ, ਬਹੁਤ ਸੋਹਣਾ ਜੱਫਾ ਲਾ ਕੇ ਕਬੱਡੀ ਦੇ ਮੈਦਾਨ 'ਚ ਬੱਲੇ ਬੱਲੇ ਕਰਵਾਈ ਆ। ਸਾਰੇ ਕਲੱਬ ਦਾ, ਸਾਰੇ ਪਿੰਡ ਦਾ, ਗ੍ਰਾਮ ਪੰਚਾਇਤ ਦਾ, ਟੂਰਨਾਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਬੜਾ ਸੋਹਣਾ ਮੇਲਾ ਕਰਵਾਇਆ, ਬੜੀ ਵੱਡੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਵੇਟ ਕਮੇਟੀ, ਐਂਟਰੀ ਕਾਊਂਟਰ ਵਾਲੇ ਬਾਈ, ਜੇ ਟੀਮ ਆਈ ਆ ਤਾਂ ਐਂਟਰ ਕਰਾਓ ਜੀ ਜਲਦੀ। ਥੋੜ੍ਹੀ ਵਿਸਲ ਬੰਦ ਕਰੋ ਜੀ, ਸਾਊਂਡ ਵਾਲੇ ਨੂੰ ਬੇਨਤੀ ਹੈ। ਲਓ ਪੈਂਦੀ ਆ ਕਬੱਡੀ ਖੇਡ ਮੈਦਾਨ ਵਿੱਚ। ਲੈ ਵੀ ਵਿਸ਼ਵ, ਲਾ ਦੇ ਜੱਫਾ ਨੌਜਵਾਨ। ਇਧਰਲੇ ਪਾਸੇ ਕਬੱਡੀ ਦੇ ਮੈਦਾਨ ਦੇ ਵਿੱਚ ਨਜ਼ਾਰਾ ਵੱਖਰਾ ਹੈ, ਪਰ ਸਾਹਮਣੇ ਪੁਆਇੰਟ ਲੈ ਕੇ ਮੁੰਡਾ ਵਾਪਸ ਆਪਣੀ ਟੀਮ ਲਈ ਪਰਤਦਾ ਹੋਇਆ। ਬਹੁਤ ਹੀ ਵਧੀਆ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਸਾਧਨ ਅੱਬਾਸ ਤੇ ਬਾਬਾ ਸਰਵੰਗੀ ਕਲੱਬ ਰਾਮਾ ਖੇੜਿਆ। ਕਿਹੜੀ ਟੀਮ ਬਣਾਈ ਅੱਜ ਫਿਰ ਦੱਸੀਏ ਕਿਹੜਾ। ਪਾਈ ਹੋਈ ਕਬੱਡੀ, ਵਾਹ ਓਏ ਸੋਹਣਿਆ।
ਉਹ ਲੈ ਗਿਆ ਲੱਕੋਂ, ਕਿਉਂ? ਭੈੜਾ।
ਇਹ ਬੱਬੀ ਆ ਕਹਿੰਦੇ ਨੌਜਵਾਨ, ਪੇਰੋ ਪਿੰਡ ਹੈ। ਬਹੁਤ ਵਧੀਆ ਜੱਫੀ ਲਾ ਗਿਆ ਇਸ ਵੇਲੇ ਬੱਬੀ ਪੇਰੋ ਪਿੰਡ ਦਾ ਕਬੱਡੀ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਪਾਈ ਹੋਈ ਕਬੱਡੀ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਇਸ ਵੇਲੇ ਬੱਬੀ ਤਿਆਰ ਹੈ। ਜੇ ਮੈਚ ਵਧੀਆ ਲੱਗਿਆ ਬਾਈ, ਇੱਕ ਤਾੜੀ ਜ਼ੋਰਦਾਰ ਮਾਰ ਦਿਓ ਖਿਡਾਰੀਆਂ ਲਈ। ਖਿਡਾਰੀ ਨੂੰ ਤਾੜੀ, ਜੱਫੇਦਾਰ ਨੂੰ ਦਾੜ੍ਹੀ, ਬੰਗਾਲਣ ਨੂੰ ਸਾੜੀ ਤੇ ਸ਼ਰਾਬੀ ਨੂੰ ਸੰਤਰੇ ਦੀ ਫਾੜੀ। ਚਾਰੇ ਦੇਸੀ ਦਾ ਕੰਮ ਕਰਦੀਆਂ, ਸੋ ਤਾੜੀਆਂ ਮਾਰ ਕੇ ਹੌਸਲਾ ਵਧਾਇਆ ਕਰੀਏ। ਅਗਲੀ ਕਬੱਡੀ ਪਾਉਣ ਦੇ ਲਈ ਬੱਬੀ ਪੇਰੋਂ ਵਾਲਾ ਫੇਰ ਮੈਦਾਨ 'ਚ ਤਿਆਰ ਹੈ। ਬੜਾ ਵਧੀਆ ਮੈਚ ਖੇਡਿਆ ਜਾ ਰਿਹਾ ਹੈ। ਕਬੱਡੀ, ਕਬੱਡੀ, ਵਿਸ਼ਵ, ਬੱਬੀ, ਵਿਸ਼ਵ, ਬੱਬੀ, ਵਿਸ਼ਵ ਤੇ ਬੱਬੀ। ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ। ਜੋ ਪਾਣੀ ਵਾਲਾ ਟੈਂਕਰ ਤੇ ਜਿਹੜੇ ਬਾਈ ਦੀ ਡਿਊਟੀ ਆ ਬਾਈ, ਉਹ ਟੈਂਕਰ ਭਰ ਕੇ ਖਿਲਾਰ ਲਿਆ, ਖਾਲੀ ਨਾ ਖਿਲਾਰਿਆ ਕਰੋ। ਸੋ ਬੇਨਤੀ ਆ ਸਾਡੀ।
ਉਧਰ ਸਾਡੀ ਭੈਣ ਨਵੀਂ ਕੈਨੇਡਾ ਤੋਂ ਜੋ ਲਾਈਵ ਜੁੜੀ ਹੋਈ ਆ ਸਾਡੇ ਨਾਲ, 2100 ਰੁਪਇਆ ਜਿਹੜਾ ਸਾਡੇ ਟੂਰਨਾਮੈਂਟ ਕਮੇਟੀ ਨੂੰ ਜਿਹੜਾ ਦਿੱਤਾ ਗਿਆ ਹੈ। ਸੋ ਬਹੁਤ ਵੱਡਾ ਧੰਨਵਾਦ ਕਰਦੇ ਆ ਵਿਸ਼ੇਸ਼ ਤੌਰ ਤੇ। ਲਓ, ਸੋ ਬਹੁਤ ਬਹੁਤ ਧੰਨਵਾਦ ਜੀ। ਪਾਈ ਹੋਈ ਕਬੱਡੀ ਮੇਰੇ ਵੀਰੋ। ਲਓ, ਸਾਹਮਣੇ ਇਸ ਵੇਲੇ ਵਿਸ਼ਵ ਕਬੱਡੀ ਪਾਉਂਦਾ ਹੋਇਆ ਮੈਦਾਨ ਦੇ ਵਿੱਚ। ਆਹ ਟੱਕਰ ਸਿਰੇ ਦੀ, ਲੱਗਿਆ ਜ਼ੋਰ ਇੱਕ ਪਾਸੇ। ਉਹ ਮਾਰ ਦੋ ਤਾੜੀਆਂ ਦਰਸ਼ਕ ਵੀਰੋ। ਕਬੱਡੀ, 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 ਖਿੱਚ, ਖਿੱਚ, ਖਿੱਚ। ਇਹ ਆ
ਲੈ ਗਿਆ।
ਗੱਡੀ ਪਿੰਡਾਂ ਤਾਂ ਗਈ, ਪਰ ਆਈ ਕੱਚਾ ਧੂੰਆਂ ਮਾਰ ਮਾਰ ਕੇ ਹੈ। ਇਹ ਮੁੰਡੇ ਦਾ ਨੰਬਰ ਵਧੀਆ ਲੱਗਿਆ ਕਿ ਤਾੜੀਆਂ ਮਾਰ ਦਈਏ ਆਪਾਂ। ਬਹੁਤ ਸੋਹਣਾ ਮੈਚ। ਸੋ ਅਗਲੀਆਂ ਟੀਮਾਂ ਰੈਡੀ ਰਹਿਣਗੀਆਂ ਜੀ, ਅਗਲੀਆਂ ਟੀਮਾਂ। 58 ਕਿਲੋ ਭਾਰ ਵਰਗ ਦੇ ਖਿਡਾਰੀਆਂ ਨੂੰ ਬੇਨਤੀ ਹੈ ਸਾਡੀ, ਜਲਦੀ ਦੇ ਨਾਲ ਐਂਟਰੀ ਕਰਾ ਦਿਓ 58 ਕਿਲੋ ਵਾਲੇ ਮੁੰਡੇ। ਹੈਲੋ, ਹੈਲੋ, 58 ਕਿਲੋ ਵਾਲੇ ਐਂਟਰੀ ਕਰਾਓ ਜੀ, 58 ਕਿਲੋ ਵਾਲੇ। ਜਿੰਨੀਆਂ ਵੀ ਟੀਮਾਂ ਆਈਆਂ ਖੇੜੇ, ਐਂਟਰੀ ਕਰਾਓ ਭਾਈ ਆਪਦੇ ਸਾਰੇ ਮੁੰਡੇ। ਤੇ ਫੇਰ ਅਸੀਂ ਨਾਲ ਦੀ ਨਾਲ ਟਾਈ ਪਾਵਾਂਗੇ। ਲਓ, ਕਬੱਡੀ ਪਾਉਣ ਦੇ ਲਈ ਇਸ ਵੇਲੇ ਗੱਭਰੂ ਤਿਆਰ ਹੈ। ਪਾਉਂਦਾ ਕਬੱਡੀ, ਦੋ ਖਿਡਾਰੀ ਸਾਹਮਣਾ ਕਰਦੇ ਹੋਏ, ਕਿਹੜਾ ਖਿਡਾਰੀ ਵੱਧ ਕੇ ਕੋਸ਼ਿਸ਼ ਕਰੇਗਾ? ਲਓ, ਪਾਈ ਆ ਰੇਡ, ਪਰ ਮੁੰਡਾ ਪੁਆਇੰਟ ਲੈ ਕੇ ਵਾਪਸ ਮੁੜਦਾ ਹੋਇਆ। ਬਿੱਟੂ ਮਾਨ ਵਾਲੇ ਦਾ ਹੈ। ਕੋਕੀ ਭਲਵਾਨ ਨੂੰ ਬੋਲਿਆ ਵੀ ਪਰ ਜੱਫੇ ਦਾ 100 ਰੁਪਈਆ ਦਿੱਤਾ ਜਾਣਾ ਹੈ। 58 ਕਿਲੋ ਜਿਹੜੇ ਖਿਡਾਰੀ ਨੇ ਐਂਟਰੀ ਕਰਾਤੀ, ਨਾਲ ਦੀ ਨਾਲ ਵਜਨ ਕਰਾ ਲਓ ਜੀ ਆਪਣਾ, ਵੇਟ ਕਮੇਟੀ ਵੇਟ ਇੰਤਜ਼ਾਰ ਕਰ ਰਹੀ ਹੈ। ਲਓ, ਸਾਹਮਣੇ ਪੈਂਦੀ ਆ ਰੇਡ, ਦੋ ਖਿਡਾਰੀ ਤਿਆਰ, ਮਾਨ ਵਾਲਾ ਪਿੰਡ ਹੈ, ਇਧਰਲੇ ਪਾਸੇ ਗੁੱਟ ਫੜਿਆ ਹੈ। ਬਹੁਤ ਹੀ ਵਧੀਆ ਜੱਫਾ ਕਬੱਡੀ ਦੇ ਮੈਦਾਨ ਵਿੱਚ ਇਸ ਵੇਲੇ ਲੱਗਦਾ ਹੋਇਆ ਹੈ। ਪੁਆਇੰਟ ਜਾਫੀਆਂ ਦੇ ਖਾਤੇ ਜੁੜਦਾ ਹੋਇਆ ਹੈ। ਸਾਡੇ ਲਛਮਣ ਮੈਂਬਰ ਜੀ ਬਹੁਤ ਸਾਰਾ ਮਾਣ ਕਮੈਂਟਰੀ ਦੇ ਬੋਲਾਂ ਦਾ ਕਰਦੇ ਆ, ਸਾਡਾ ਪੁਰਾਣਾ ਸਾਥੀ ਹੈ। ਸੋ ਬਹੁਤ ਬਹੁਤ ਧੰਨਵਾਦ ਲਛਮਣ ਮੈਂਬਰ ਜੀ ਦਾ, ਬਹੁਤ ਸਾਰਾ ਮਾਣ ਕਮੈਂਟਰੀ ਦੇ ਬੋਲਾਂ ਲਈ ਪੁੱਜਦਾ ਕਰਕੇ ਧੰਨਵਾਦ ਕਰਦੇ ਆਂ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਮੁੰਡਾ ਇਸ ਵੇਲੇ ਵਿਸ਼ਵ ਵਾਧਾ ਹੋਇਆ ਹੈ ਕਿ ਮੌਤ ਵਰਗਾ ਬੰਦੇ ਨੂੰ ਖੌਫ ਹੁੰਦਾ ਜਦ ਕੋਰਟ ਵਿੱਚ ਤਰੀਕ ਹੋਵੇ, ਸਮਾਂ ਰੁਕ ਜਾਂਦਾ, ਘੜੀ ਸਲੋ ਚੱਲੇ, ਯਾਰ ਆਉਣ ਦੀ ਉਦੋਂ ਉਡੀਕ ਹੋਵੇ। ਬੰਦਾ ਕੱਢ ਲੈਂਦਾ ਰੰਜਿਸ਼ਾਂ ਪੁਰਾਣੀਆਂ ਨੂੰ, ਦਾਅ ਤੇ ਆਇਆ ਜਦੋਂ ਸ਼ਰੀਕ ਹੋਵੇ। ਤੇ ਤਾਰ ਜੰਗੀ ਰਾਣੇ ਉਦੋਂ ਬੜਾ ਦੁੱਖ ਹੁੰਦਾ ਹੈ, ਗੱਲ ਘਰ ਦੀ ਤੇ ਬਾਹਰ ਜਦੋਂ ਲੀਕ ਹੋਵੇ। ਲਓ ਪਾਈ ਹੋਈ ਕਬੱਡੀ ਹੈ, ਇਧਰਲੇ ਪਾਸੇ ਵਿਸ਼ਵ ਹੈ, ਮਸੀਤਾ ਪਿੰਡ ਹੈ, ਕੰਧ ਵਾਲੀ ਇਲਾਕੇ ਚੋਂ ਚੱਲ ਕੇ ਆਇਆ ਹੈ, ਜਵਾਲੇ ਨੰਬਰਦਾਰ ਦੇ ਪਿੰਡਾਂ ਦੇ ਕੋਲੋਂ ਆਇਆ ਹੈ, ਪਰ ਇਧਰਲੇ ਪਾਸੇ ਲੱਗਿਆ ਜੱਫਾ ਖੇਡ ਮੈਦਾਨ ਵਿੱਚ, ਮੁੰਡਾ ਟੱਕਰ ਸਿਰੇ ਦੀ ਆ ਮੇਰੇ ਵੀਰੋ। ਵਾਹ ਓਏ ਨੌਜਵਾਨਾ, ਬਹੁਤ ਵਧੀਆ। ਇਸ ਵੇਲੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਹੈ। 10:30, 11 ਦਾ ਨਾ ਮੰਗੇ ਬਾਈ, ਠੀਕ ਹੈ ਜੀ।
ਆਪਣੇ ਕਰਾਉਣਗੇ? ਆਪਣੇ।
ਆਉਣਗੇ।
ਅਗਲੇ ਸਾਲ ਚ ਫਾਇਦਾ, ਹੁਣ ਤਾਂ ਗਰਮੀ ਬਾਹਲੀ।
ਕਹਾਂ ਕਰਾਉਣਗੇ?
ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪੈਂਦੀ ਆ ਰੇਡ, ਆਓ ਸਾਹਮਣੇ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਮੁੜਨ ਦੀ ਕੋਸ਼ਿਸ਼ ਕਰਦਾ। ਪੇਰੋ ਪਿੰਡਾਂ ਤੇ ਬੱਬੀ ਨਾਮ ਹੈ। ਗੁਰਪ੍ਰੀਤ ਵੱਲੋਂ ਜਵਾਲੇ ਨੰਬਰਦਾਰ ਨੂੰ ਕਹਿੰਦੇ ਕੱਪ ਨਾਲ ਸਨਮਾਨ ਕੀਤਾ ਜਾਣਾ ਹੈ। ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਹੈ। ਜਿਹੜੇ ਖਿਡਾਰੀ ਸੰਗਤ ਨੇ ਪ੍ਰਸ਼ਾਦਾ ਛਕਣਾ ਛਕ ਸਕਦੇ ਹੋ, ਸੋ ਬਹੁਤ ਮਿਹਰਬਾਨੀ ਹੈ। ਪਾਈ ਹੋਈ ਕਬੱਡੀ, ਇੱਕ ਪਾਸੇ ਲੱਗਿਆ ਜ਼ੋਰ, ਬੱਲੇ ਬੱਲੇ ਬੱਲੇ। ਇਹ ਕਬੱਡੀ, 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 ਕਬੱਡੀ। ਹਾਂ।
ਕੱਢਤਾ ਉਹਨੇ ਬਾਹਰ।
ਪੁਆਇੰਟ ਰੇਡਰ ਦਾ ਹੈ।
ਨਹੀਂ ਨਿਕਲਿਆ, ਨਹੀਂ ਨਿਕਲਿਆ।
ਪੁਆਇੰਟ ਰੇਡਰ ਦਾ ਹੈ। ਉੱਠ ਪੇਰੋਂ ਵਾਲਿਆ, ਉੱਠ ਓਏ ਪੇਰੋਂ ਵਾਲਿਆ।
ਜ਼ੋਰ ਬਹੁਤ ਲੱਗ ਰਿਹਾ।
ਗੁਰਜੀਤ ਭਲਵਾਨ ਸਾਡਾ ਵੀਰ, ਸੋ ਬਹੁਤ ਬਹੁਤ ਧੰਨਵਾਦ। ਪਾ ਵੀ ਕਬੱਡੀ। ਸਾਧਨਵਾਸ ਆ ਗਈ, ਸਾਧਨਵਾਸ। ਬਾਬਾ ਸਰਵਨੀ ਕਲੱਬ ਰਾਮਾ ਤੇ ਸਾਧਨਵਾਸ ਦਾ ਜਿਹੜਾ ਮੈਚ ਖੇਡਿਆ ਜਾਣਾ ਹੈ। ਲਓ ਪਾਉਂਦਾ ਹੋਇਆ ਰੇਡ, ਇਧਰਲੇ ਪਾਸੇ ਪੁੱਠੀ ਕੈਂਚੀ ਲਾ ਦਿੱਤੀ ਹੈ। ਬਹੁਤ ਵਧੀਆ ਇਸ ਇਲਾਕੇ ਦੀ ਟੀਮ, ਮਾਨ ਵਾਲਾ ਪਿੰਡ ਹੈ, ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦੀ ਹੈ। ਜੇ ਮੈਚ ਵਧੀਆ ਲੱਗਿਆ, ਇੱਕ ਤਾੜੀ ਜ਼ੋਰਦਾਰ ਮਾਰ ਦਈਏ ਬਾਈ। ਚੋਟੀ ਦਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਜ਼ੋਰ ਬਾਹਲਾ ਲੱਗ ਗਿਆ।
ਕੱਲਾ ਰਹਿ।
ਕੱਲ੍ਹ ਸੀਗਾ ਨਾ ਜਿਵੇਂ 4:30, 4 ਵਜੇ ਉਸ ਰੋਡ ਤੇ ਕੱਢੀ ਗਿਆ। ਹੁਣ 10 ਗਿਆ, ਲੰਮਾ ਮੈਚ ਹੋ ਗਿਆ।
ਸਾਡਾ ਬਾਈ ਸ਼ਬਨੀਤ ਤੇ ਗੱਗੀ ਬਾਈ ਸਾਡਾ ਬਹੁਤ ਸਾਰਾ ਮਾਣ ਕਮੈਂਟਰੀ ਦੇ ਪਤਾ ਕਰਦੇ ਆ, ਧੰਨਵਾਦ। ਸ਼ਬਨੀਤ ਤੇ ਗੱਗੀ ਬਾਈ ਵੱਲੋਂ ਵੱਡੇ ਮਾਨ ਸਨਮਾਨ ਪੰਜਾਬੀ ਬੋਲਾਂ ਲਈ ਆ, ਬਹੁਤ ਬਹੁਤ ਧੰਨਵਾਦ ਕਰਦੇ ਆ।
ਆਕਾਸ਼ ਪ੍ਰਧਾਨ ਜੀ ਪਹੁੰਚ ਚੁੱਕੇ ਆ ਸੀ ਜੋ, ਬਹੁਤ ਬਹੁਤ ਧੰਨਵਾਦ ਜੀ। ਲਓ ਪਾਈ ਹੋਈ ਕਬੱਡੀ, ਇਧਰਲੇ ਪਾਸੇ ਲੱਗਿਆ ਜ਼ੋਰ। ਵਾਹ ਓਏ ਮੁੰਡਿਆ। ਮੈਚ ਸਮਾਪਤ ਹੋ ਗਿਆ। ਲੈ ਵੀ ਮੰਗਿਆ, ਦੱਸੀਂ ਕਿਹਦੇ ਕਿੰਨੇ ਅੰਕ। ਟੀਮ 11 ਪੁਆਇੰਟ ਆ ਜਿਹੜੇ ਉਹ ਭੰਮੇ ਕਲਾਂ ਦੇ ਤੇ 8.5 ਪੁਆਇੰਟ ਜਿਹੜੇ ਮਾਨ ਵਾਲੇ ਪਿੰਡ ਦੇ ਆ। ਤਾੜੀਆਂ ਮਾਰ ਦਿਓ, ਭੰਮੇ ਵਾਲੇ ਮੁੰਡੇ ਜਿੱਤ ਗਏ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਜਿਉਂਦਾ ਰਹੇ ਭੋਲਾ ਸਾਡਾ ਵੀਰ ਸੇਵਾਦਾਰ ਹੈ। ਬਹੁਤ ਵਧੀਆ ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਹੈ ਔਰ ਚਾਹ ਬਹੁਤ ਵਧੀਆ ਬਣਾਈ ਹੈ ਜੀ। ਸੋ ਧੰਨਵਾਦ ਹੈ ਜੀ ਜਿਨ੍ਹਾਂ ਦੀ ਡਿਊਟੀ ਹੈ। ਸੋ ਬਹੁਤ ਸੋਹਣੇ ਪ੍ਰਬੰਧ, ਸਟੇਜ ਤੇ ਕੂਲਰ ਲਾਏ ਗਏ ਹੈ, ਬੜਾ ਸੋਹਣਾ ਟੈਂਟ ਲਾਇਆ ਗਿਆ ਹੈ, ਚਾਰੇ ਪਾਸੇ ਜਾਲ ਦਾ ਪ੍ਰਬੰਧ ਹੈ। ਹਾਂਜੀ, ਹੁਣ ਬਾਬਾ ਸਰਵੰਗੀ ਕਲੱਬ ਰਾਮਾ ਤੇ ਸਾਧਨਵਾਸ। ਬਹੁਤ ਵਧੀਆ ਮੈਚ ਹੋਇਆ। ਸੋ ਹੁਣ ਮੈਚ ਖੇਡਿਆ ਜਾਣਾ ਹੈ ਬਾਬਾ ਸਰਵੰਗੀ ਕਲੱਬ ਰਾਮਾ ਤੇ ਹੈਪੀ ਸਾਧਨਵਾਸ ਦਾ ਹੋਣਾ ਹੈ। ਸਾਧਨਵਾਸ, ਦੂਸਰਾ ਸੈਮੀਫਾਈਨਲ ਮੈਚ ਸ਼ਪਿੰਦਰ ਬਾਈ ਸ਼ੁਰੂ ਹੋਣ ਲੱਗਿਆ ਹੈ। ਜੋ ਟੀਮ ਪੰਮੂ ਕੈਨੇਡਾ ਤੇ ਸ਼ਪਿੰਦਰ ਸਰਪੰਚ ਵੱਲੋਂ ਬਹੁਤ ਸਾਰਾ ਮਾਣ ਆਇਆ ਜੀ। ਆਹ ਰੇਡ ਤੇ ਪੁਆਇੰਟ ਤੇ 50 ਰੁਪਏ ਮੁੰਡੇ ਦੇ ਖਾਤੇ ਆ। ਬਾਈ ਕਹਿੰਦੇ ਵੀ ਦੋਨੇ ਪਾਸੇ ਜਿੰਨੇ ਪੁਆਇੰਟ ਖਿਡਾਰੀ ਲੈਣਗੇ, 10.5, 11, ਪਰ ਪੁਆਇੰਟ ਦਾ ਇੱਕ 50 ਦਾ ਨੋਟ ਆ ਨਵਾਂ। ਨਵੂ ਕੈਨੇਡਾ, ਪੰਮੂ ਕੈਨੇਡਾ ਤੇ ਸ਼ਪਿੰਦਰ ਸਰਪੰਚ ਵੱਲੋਂ ਜਿਹੜੇ ਵੱਡੇ ਮਾਇਆ ਦੇ ਗੱਫੇ ਪੈਂਦੇ ਹੋਏ ਆ, ਜਿੰਨੇ ਪੁਆਇੰਟ ਲੈਣਗੇ ਜਾਫੀ ਜਾਂ ਰੇਡਰ, ਓਨੇ ਹੀ ਨੋਟ ਦਿੱਤੇ ਜਾਣੇ ਆ ਜੀ। ਤਾਂ ਪੈਂਦੀ ਆ ਰੇਡ, ਹਰ ਇੱਕ ਰੇਡਰ ਦੀ ਰੇਡ ਤੇ 50 ਰੁਪਏ ਹੈ। ਜੇ ਰੇਡਰ ਭੱਜ ਗਿਆ ਰੇਡਰ ਦੇ, ਨਹੀਂ ਤੇ ਜਾਫੀ ਦੇ। ਤਾਂ ਹੁਣ ਦੇਖਦੇ ਆ ਜਾਫੀ 50 ਦਾ ਨੋਟ ਤੇ ਕਬਜ਼ਾ ਕਰਦਾ ਕਿ ਨਹੀਂ। ਪੈਂਦੀ ਟੱਕਰ ਸਿਰੇ ਦੀ, ਖੁਸ਼ੀ ਹੈ। ਆਹਾ, ਹੋ ਗਈ ਬੱਲੇ ਬੱਲੇ ਕਬੱਡੀ ਦੇ ਮੈਦਾਨ ਵਿੱਚ। ਮੰਗੇ, ਜੱਫਿਆਂ ਤੇ ਟਿੱਕ ਮਾਰ ਕਰਦੀਂ ਨੌਜਵਾਨਾ, ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਇਸ ਵੇਲੇ ਤਿਆਰ ਬਰ ਤਿਆਰ ਹੈ। ਸਾਧਨਵਾਸ ਪਿੰਡ ਹੈ, ਬਹੁਤ ਵਧੀਆ ਖਿਡਾਰੀ ਕਬੱਡੀ ਦੇ ਮੈਦਾਨ ਦੇ ਵਿੱਚ।
ਲਓ ਜੱਸ ਕਬੱਡੀ ਪਾ ਰਿਹਾ, ਜੱਸ ਦਾ ਸਾਧਨਵਾਸ ਪਿੰਡ ਹੈ। ਜੱਸ ਦੀ ਕਬੱਡੀ ਖੇਡ ਮੈਦਾਨ 'ਚ ਪੈ ਗਈ ਹੈ। ਇਧਰਲੇ ਪਾਸੇ ਮੈਦਾਨ 'ਚ ਕਬੱਡੀ ਪਾ ਰਿਹਾ, ਸੈਮੀ ਫਾਈਨਲ ਮੈਚ। ਅਰਜੁਨ ਖੜਾ ਇੱਕ ਪਾਸੇ ਰਾਮੇ ਵਾਲਾ। ਹੋ ਨੇੜੇ ਮੁੰਡਿਆ, ਪੈਂਦੀ ਕਬੱਡੀ ਅਰਜੁਨ ਰਾਮੇ ਵਾਲਾ, 37 ਕਿਲੋ ਭਾਰ ਹੈ। ਏ ਬੱਲੇ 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 ਬੱਲੇ, ਆਹ ਅਰਜੁਨ ਹੈ। ਤਕੜੇ ਤਕੜੇ ਢਾਹੇ ਆ ਮੁੰਡੇ ਨੇ। ਬਹੁਤ ਵਧੀਆ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ ਹੋਇਆ ਸ਼ਪਿੰਦਰ ਸਰਪੰਚ ਪੰਮੂ ਕੈਨੇਡਾ ਵੱਲੋਂ, ਪਰ ਜੱਫਾ 50 ਦਾ ਹੋਣਾ ਹੈ। ਆ ਮਾਸੀ ਦੇ ਪੁੱਤ ਨੂੰ ਘਰੇ ਛੱਡ ਕੇ ਗਿਆ। ਜੇ ਮੈਚ ਵਧੀਆ ਲੱਗਿਆ ਕਿ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ। ਲਓ ਸਾਹਮਣੇ ਬਹੁਤ ਵਧੀਆ।